ਵੀ ਕੰਮ ਤੇ ਲਾ ਦਿਓ, ਮੈਂ ਵੀ ਰਸੋਈ 'ਚ ਕੰਮ ਕਰ ਲਿਆ ਕਰੂੰਗੀ ਤੇ ਮੇਰਾ ਵੀ ਟਾਈਮ ਪਾਸ ਹੋ ਜਾਊਗਾ।
ਚੱਲ ਕੋਈ ਨਹੀਂ, ਲਾ ਲੈਨੇ ਆ ਕੰਮ ਤੇ ਫਿਰ ਤੈਨੂੰ, ਜੇ ਤੇਰਾ ਨਹੀਂ ਜੀ ਕਰਦਾ ਬਹਿਣ ਨੂੰ ਤੇ।
ਮੰਮੀ, ਅੰਦਰ ਵੀ ਮੈਂ ਕੀ ਕਰਨਾ ਫਿਰ?
ਆਹੋ, ਨਹੀਂ ਪੁੱਤ, ਹੁਣ ਤੇਰਾ ਅਸਲੀ ਘਰ ਤੇ ਇਹੋ ਹੀ ਆ।
ਹਾਂਜੀ।
ਕੋਈ ਗੱਲ ਨਹੀਂ, 2-4 ਦਿਨ ਹੁੰਦਾ ਵਾ, ਮੁੜ ਕੇ ਆਪੇ ਜੀ ਲੱਗ ਜਾਂਦਾ।
ਤੇ ਮੰਮੀ, ਤੁਸੀਂ ਕਿੱਦਣ ਆਉਣਾ ਲੈਣ? ਆ ਜਾਓ।
ਵੀ ਉਹਨੇ ਮੇਰੇ ਨਾਲ ਤਾਂ ਗੱਲ ਵੀ ਨਹੀਂ ਕੀਤੀ ਕਿ ਫੋਨ ਮਿਲਿਆ ਵਾ।
ਨਹੀਂ ਦੱਸਿਆ।
ਚੱਲ ਜੇ ਲੈ ਹੀ ਦਿੱਤਾ ਵਾ ਤੇ ਫਿਰ ਕਿੱਡੀ ਕੀ ਗੱਲ ਵਾ, ਉਹਨਾਂ ਲਿਆਤਾ ਹੋਣਾ ਵਾ ਉਹਨਾਂ ਕੋਲ।
ਨਹੀਂ, ਮੰਮੀ ਉਹਨਾਂ ਨੇ ਆਪ ਹੀ ਫੋਨ ਲੈ ਕੇ ਦਿੱਤਾ ਵਾ, ਮੈਂ ਕਿਉਂ ਕਹਿਣਾ ਸੀ ਉਹਨਾਂ ਨੇ ਮੈਨੂੰ ਫੋਨ ਲੈ ਕੇ ਦੋ।
ਮੰਮੀ, ਫੋਨ ਤੇ ਕਰਨ ਦੀ ਸੀ ਸੰਦੀਪ, ਤੇ ਉਹ ਕਿਹਦੇ ਫੋਨ ਤੋਂ ਡਈ ਸੀ? ਭਾਜੀ ਵਾਲੇ ਤੋਂ?
ਨਹੀਂ ਨਹੀਂ, ਉਹ ਆਪਣੇ ਫੋਨ ਤੋਂ ਫੋਨ ਕਰਨ ਡਈ ਸੀ ਮੈਨੂੰ।
ਅੱਛਾ ਅੱਛਾ।
ਭਾਬੀ, ਮੇਰੇ ਨਾਲ ਤਾਂ ਕੱਲ ਗੱਲ ਹੋਈ ਸੀ ਸੰਦੀਪ ਦੀ ਤੇ ਕਹਿਣ ਡਈ ਸੀ ਠੀਕ ਠਾਕ ਆ।
ਮੇਰੀ ਗੱਲ ਸੁਣ, ਜਦੋਂ ਤੈਨੂੰ ਮਤਲਬ ਹੁੰਦਾ ਵਾ ਨਾ, ਉਦੋਂ ਤੂੰ ਵੀ ਲਾਗੇ ਆਉਣਾ ਆ। ਜੇ ਮੇਰੇ ਨਾਲ ਘਰਦਿਆਂ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਉਹ ਕੀ ਕਰਦੇ ਫਿਰਦੇ ਆ। ਉਹ ਅੱਧੇ ਕੰਮ ਦੱਸ ਕੇ ਕਰਦੇ ਆ, ਅੱਧੇ ਬਿਨਾਂ ਪੁੱਛੇ ਕਰ ਲੈਂਦੇ ਆ।
ਕਿਹੜਾ ਬਿਨਾਂ ਪੁੱਛੇ ਕੰਮ ਕਰ ਲਿਆ ਉਹਨਾਂ ਨੇ ਹੁਣ?